ਨਾਗਾਸਾਕੀ ਦੇ ਵਿੱਚ ਜਿਹੜੇ ਪਰਮਾਣੂ ਬੰਬ ਮਾਰੇ ਗਏ, ਅਮਰੀਕਾ ਨੇ ਜਿਹੜੇ ਮਾਰੇ ਸੀਗੇ, ਉਹ ਮੁਲਕਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਜੇ ਵੀ ਕੁਛ ਨਹੀਂ ਉੱਗਦਾ, ਅਜੇ ਵੀ ਉੱਥੇ ਉਜਾੜ ਏ ਇੰਨੇ ਸਾਲ ਹੋਣ ਦੇ ਬਾਵਜੂਦ। ਅੱਜ ਦੁਨੀਆ ਭਰ ਦੇ ਵਿੱਚ ਅਮਰੀਕਾ, ਕਿਉਂਕਿ ਪਹਿਲਾਂ ਜਿਹੜਾ ਅਮਰੀਕਾ ਡੋਮੀਨੇਟ ਕਰਦਾ ਸੀ, 2004 ਦੇ ਵਿੱਚ ਜਿਹੜੀ ਅਮਰੀਕਾ ਦੀ ਡੋਮੀਨੇਸ਼ਨ ਖਤਮ ਹੋ ਗਈ, ਘਟ ਗਈ। ਉਹਦੇ ਵਿੱਚ ਯੂਰਪ ਦੀਆਂ ਕੁਝ ਸ਼ਕਤੀਆਂ ਜਿਹੜੀਆਂ ਸੀ, ਉਹ ਅੱਗੇ ਆ ਗਈਆਂ, ਜਿਹਦੇ ਵਿੱਚ ਇੰਗਲੈਂਡ ਆ ਗਿਆ, ਜਿਹਦੇ ਵਿੱਚ ਜਰਮਨੀ ਆ ਗਿਆ, ਜਿਹਦੇ ਵਿੱਚ ਫਰਾਂਸ ਆ ਗਿਆ, ਇਹ ਸਾਰੇ ਆ ਗਏ। ਉਹਨਾਂ ਦੀ ਆਪਸ ਦੇ ਵਿੱਚ ਖਿੱਚੋਤਾਣੀ ਸ਼ੁਰੂ ਹੋ ਗਈ। ਟਰੰਪ ਨੇ ਆਪਣੀਆਂ ਨਵੀਂ ਪਾਲਿਸੀਆਂ ਜਿਹੜੀਆਂ ਕ੍ਰੀਏਟ ਕਰਤੀਆਂ। ਉਹਦੇ ਵਿੱਚ ਅਮਰੀਕਾ ਨੇ ਕੀ ਸੋਚਿਆ, ਜਿਹੜੀ ਮੈਂ ਕਿਤਾਬ ਦੀ ਗੱਲ ਅੱਜ ਇੱਥੇ ਆਪਾਂ ਗੱਲ ਕਰਾਂਗੇ। ਅਮਰੀਕਾ ਨੇ ਕੀ ਕੀਤਾ, ਕਿਉਂਕਿ ਇੱਕ ਗੱਲ ਸਾਡੇ ਸਾਹਮਣੇ ਆ ਗਈ ਕਿ 2035 ਤੱਕ ਜਿਹੜੇ ਦੇਸ਼ ਦੇ ਕੋਲ ਸਭ ਤੋਂ ਵੱਧ ਤੇਲ ਦੇ ਭੰਡਾਰ ਹੋਣਗੇ, ਉਹ ਦੇਸ਼ ਦੁਨੀਆ ਦਾ ਸਭ ਤੋਂ ਜ਼ਿਆਦਾ ਅਮੀਰ ਦੇਸ਼ ਹੋਵੇਗਾ। ਜਿਹੜੇ ਇਜ਼ਰਾਈਲ, ਜਿਹੜੇ ਇਰਾਕ ਹੈ, ਈਰਾਨ ਹੈ, ਇਹੋ ਜਿਹੇ ਜਿਹੜੇ ਅਰਬ ਮੁਲਕ ਨੇ, ਉਹਨਾਂ ਦੇ ਵਿੱਚ ਤੇਲ ਦੇ ਭੰਡਾਰ ਬਹੁਤ ਜ਼ਿਆਦਾ ਨੇ। ਤੇ ਅਮਰੀਕਾ ਕੀ ਕਰ ਰਿਹਾ ਹੈ ਉਹਨਾਂ ਦੇਸ਼ਾਂ ਨੂੰ ਕੰਟਰੋਲ ਕਰਨ ਦੇ ਲਈ? ਹੁਣ ਉਹ ਸੰਧੀਆਂ ਦੀ ਗੱਲ ਤਾਂ ਖਤਮ ਹੋ ਗਈ ਕਿ ਹਿੰਦੁਸਤਾਨ ਵਾਲਿਆਂ ਗੌਰਮੈਂਟ ਤਾਂ, ਸੈਂਟਰ ਦੀ ਗੌਰਮੈਂਟ ਤਾਂ ਉਹਨਾਂ ਨਾਲ ਸੰਧੀ ਕਰਕੇ ਸਾਰ ਲੈਂਦੀ ਆ, ਸੰਧੀ ਕਰਕੇ ਉਹਨਾਂ ਦੀ ਡੋਮੀਨੇਸ਼ਨ ਨੂੰ ਪ੍ਰਵਾਨ ਕਰ ਲੈਂਦੀ ਆ, ਪਰ ਉਹ ਮੁਸਲਿਮ ਦੇਸ਼ ਜਿਹੜੇ ਉਹ ਨੇ ਨਾ, ਉਹਦੀ ਡੋਮੀਨੇਸ਼ਨ ਨਹੀਂ ਮੰਨਦੇ। ਇਸੇ ਕਰਕੇ ਉੱਥੇ ਯੁੱਧ ਜਿਹੜੇ ਨੇ ਲਗਾਤਾਰ, ਤੁਸੀਂ ਦੇਖ ਲਓ, ਜਿਹੜਾ ਪੂਰਬ ਏਸ਼ੀਆ ਦੇ ਵਿੱਚ ਲਗਾਤਾਰ, ਅਰਬ ਕੰਟਰੀਆਂ ਦੇ ਵਿੱਚ ਕਿੰਨੇ ਸਮੇਂ ਤੋਂ ਲਗਾਤਾਰ ਯੁੱਧ ਹੋ ਰਹੇ ਨੇ, ਚਾਹੇ ਸੀਰੀਆ ਦੀ ਜੰਗਬੰਦੀ ਹੋਵੇ, ਚਾਹੇ ਯੂਕਰੇਨ ਤੇ ਰਸ਼ੀਆ ਦਾ ਯੁੱਧ ਹੋਵੇ, ਤੇ ਚਾਹੇ ਅੱਜ ਦੀ ਜਿਹੜੀ ਗੱਲ ਹੈਗੀ ਹੈ, ਉਹ ਹੈ ਇਜ਼ਰਾਈਲ ਦੀ ਫਲਸਤੀਨ ਦੇ ਉੱਪਰ ਹੋ ਰਹੀ ਲੜਾਈ। ਇਜ਼ਰਾਈਲ ਅਮਰੀਕਾ ਦਾ ਉਹ ਭਾਈਵਾਲ ਮੁਲਕ ਹੈਗਾ ਆ, ਜਿਹਨੂੰ ਅਮਰੀਕਾ ਸ਼ਹਿ ਦੇ ਰਿਹਾ। ਅਮਰੀਕਾ ਨੇ ਕੀ ਕੀਤਾ, ਜਿਹੜੇ ਫਲਸਤੀਨ ਦੇ ਲੋਕ ਨੇ, ਇਹ ਸਾਡੇ ਲੇਖਕਾਂ ਨੂੰ, ਕਵੀਆਂ ਨੂੰ ਇਹ ਵਿਸ਼ੇ ਲਿਆਉਣ ਦੀ ਲੋੜ ਹੈ ਅੱਜ। ਜਿਹੜੇ ਫਲਸਤੀਨ ਦੇ ਲੋਕ ਨੇ, ਜਿਸ ਤਰ੍ਹਾਂ ਆਪਣੇ ਦੇਸ਼ ਦੇ ਵਿੱਚ ਕਸ਼ਮੀਰ ਦੇ ਲੋਕ ਸੀਗੇ, ਕਸ਼ਮੀਰ ਦੇ ਲੋਕ, ਕਿਉਂਕਿ ਕਸ਼ਮੀਰ ਇੱਕ ਸੁਤੰਤਰ ਦੇਸ਼ ਰਿਹਾ ਹੈ, ਜਿਹਦੇ ਉੱਤੇ ਨਾ ਪਾਕਿਸਤਾਨ ਦਾ ਤੇ ਨਾ ਹੀ ਹਿੰਦੁਸਤਾਨ ਦਾ ਕੋਈ ਕੰਟਰੋਲ ਬਣਦਾ ਹੈ, ਪਰ ਸਾਡੀ ਸਰਕਾਰ ਨੇ ਉੱਥੇ ਜਿਹੜੀ ਧਾਰਾ 370 ਤੋੜ ਕੇ ਉਹਨੂੰ ਆਪਣੇ ਅੰਡਰ ਕੀਤਾ ਤੇ ਉੱਥੇ ਕਿੰਨਾ ਕਤਲੇਆਮ ਹੋਇਆ ਤੇ ਕੀ ਕੁਛ ਹੋਇਆ, ਆਪਾਂ ਸਾਰੇ ਜਾਣਦੇ ਹਾਂ ਕਸ਼ਮੀਰ ਦੇ ਵਿੱਚ, ਤੇ ਲੋਕਾਂ ਨੂੰ ਕਿਵੇਂ ਮਰਵਾਇਆ, ਬਹੁਤ ਕੁਛ ਉੱਥੇ ਜ਼ਿਆਦਾ ਹੋਇਆ। ਉੱਥੋਂ ਦੇ ਲੋਕ ਅੱਜ ਵੀ ਆਪਣੀ ਹੋਂਦ ਦੀ ਲੜਾਈ ਲੜਦੇ ਨੇ। ਇਸੇ ਤਰ੍ਹਾਂ ਫਲਸਤੀਨ ਦੇ ਫਲਸਤੀਨ ਜਿਹੜਾ ਹੈ, ਉਹ ਫਲਸਤੀਨੀਆਂ ਦਾ ਹੈ, ਜਿਵੇਂ ਪੰਜਾਬ ਇੱਕ ਪੰਜਾਬੀਆਂ ਦਾ ਹੈ। ਜੇ ਕੱਲ੍ਹ ਨੂੰ ਆ ਕੇ ਸੈਂਟਰ ਗੌਰਮੈਂਟ ਇਹ ਗੱਲ ਕਹੇ ਕਿ ਹੁਣ ਕਰ ਹੀ ਰਹੇ ਸੀ, ਇਸ ਤੋਂ ਪਹਿਲਾਂ ਜ਼ਮੀਨ ਐਕਵਾਇਰ ਕਰਕੇ ਇਹ ਕਰਨਾ ਜੀ, ਉਹ ਕਰਨਾ, ਇਸ ਤੋਂ ਪਹਿਲਾਂ ਜਿਹੜੇ ਇਹਨਾਂ ਨੇ ਤਿੰਨ ਕਾਨੂੰਨ ਲਿਆਂਦੇ, ਹੋਰ ਵੀ ਜਿਹੜੇ ਕਾਨੂੰਨ ਲਿਆਂਦੇ, ਪੰਜਾਬ ਦੀ ਬਰਬਾਦੀ ਦਾ ਕਾਰਨ ਬਣ ਰਹੇ ਨੇ। ਤੇ ਪੰਜਾਬ ਸਿਰਫ ਪੰਜਾਬੀਆਂ ਦਾ ਹੈ। ਜਿਹੜਾ ਵੀ ਬਸਿੰਦਾ, ਚਾਹੇ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਮੁਸਲਮਾਨ ਹੈ, ਜਿਹੜੇ ਪੰਜਾਬ ਦੇ ਵਿੱਚ ਰਹਿ ਰਿਹਾ ਇਸ ਭੂਗੋਲਿਕ ਸਥਿਤੀ ਦੇ ਵਿੱਚ, ਉਹ ਪੰਜਾਬ ਦਾ ਹੀ ਵਾਸੀ ਆ। ਇਸੇ ਤਰ੍ਹਾਂ ਫਲਸਤੀਨ ਦੇ ਵਿੱਚ ਕੀ ਹੋਇਆ? ਫਲਸਤੀਨ ਦੇ ਜਿਹੜੇ ਧਰਤੀ ਹੈ, ਉਹ ਫਲਸਤੀਨ ਦੇ ਲੋਕਾਂ ਦੀ ਧਰਤੀ ਆ। ਤੇ ਇਜ਼ਰਾਈਲ ਕੌਮ ਜਿਹੜੀ ਹੈ, ਉੱਪਰੋਂ ਆਈ ਤੇ ਉੱਥੇ ਰਹਿਣ ਲੱਗ ਗਈ। ਅਮਰੀਕਾ ਨੇ ਉਹਨੂੰ ਸਹਿ ਦਿੱਤਾ ਤੇ ਇਜ਼ਰਾਈਲ ਵਾਲੇ ਜਿਹੜੇ ਨੇ, ਉਹ ਫਲਸਤੀਨ ਦੀ ਨਸਲਕੁਸ਼ੀ ਕਰ ਰਹੇ ਨੇ, ਖਤਮ ਕਰ ਰਹੇ ਨੇ। ਤੇ ਹੋਇਆ ਕੀ ਇਹ, ਉਹਨਾਂ ਨੇ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਤੁਸੀਂ ਦੇਖੋ, 2 ਸਾਲ ਹੋ ਗਏ ਨੇ ਲਗਾਤਾਰ ਉਹਨਾਂ ਦੀਆਂ ਬਿਲਡਿੰਗ ਜਿਹੜੀਆਂ ਨੇ, ਬੰਬਾਂ ਦੇ ਨਾਲ ਉਹ ਖਤਮ ਕਰ ਦਿੱਤੀਆਂ ਨੇ। ਨਿੱਕੇ ਨਿੱਕੇ ਬੱਚੇ ਜਿਹੜੇ ਨੇ, ਉਹਨਾਂ ਉੱਤੇ ਬੰਬ ਮਾਰ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਹੈ। ਹਸਪਤਾਲ ਤੱਕ ਖਤਮ ਹੋ ਗਏ ਨੇ। ਉਹਨਾਂ ਨੇ ਇਹ ਵੀ ਨਹੀਂ ਵੇਖਿਆ ਕਿ ਇੱਥੇ ਮਰੀਜ਼ ਨੇ, ਉਹ ਇੱਥੇ ਦਾਖਲ ਨੇ, ਅਸੀਂ ਇਹਨਾਂ ਤੇ ਛੱਡ ਦਈਏ, ਉਹਨਾਂ ਨੇ ਉੱਥੇ ਵੀ ਬੰਬ ਮਾਰਿਆ ਹੈ। ਲੋਕ ਜਿਹੜੇ ਉੱਥੇ ਬੋਲਦਾ ਆ, ਚਾਹੇ ਕੋਈ ਪੱਤਰਕਾਰ ਆ, ਚਾਹੇ ਕੋਈ ਕਵੀ ਆ, ਚਾਹੇ ਕੋਈ ਹੋਰ ਆ, ਉਹਨਾਂ ਨੂੰ ਵੀ ਖਤਮ ਕੀਤਾ ਜਾ ਰਿਹਾ। ਔਰ ਘੱਟੋ ਘੱਟ ਵੀਰ ਕਹਿ ਰਿਹਾ ਸੀ ਕਿ 70,000, 70,000 ਤੋਂ ਜਦੋਂ ਅਸੀਂ ਕਿਤਾਬ ਲਿਖਣੀ ਸ਼ੁਰੂ ਕੀਤੀ, ਉਦੋਂ 70,000 ਦੇ ਕਰੀਬ ਤਾਂ ਉਦੋਂ ਹੀ ਸੀ ਜਿਹੜੇ ਡਾਟਾ ਆ ਚੁੱਕੇ ਸਨ। ਤੇ ਹੁਣ ਤੇ ਪਤਾ ਨਹੀਂ ਕਿੱਥੋਂ ਤੱਕ ਇਹ ਗੱਲ ਪਹੁੰਚ ਗਈ ਹੈ ਕਿ ਉਹਨਾਂ ਲੋਕਾਂ ਦੀ ਦਰਦ ਦੀ ਜਿਹੜੀ ਗਾਥਾ ਆ, ਉਹ ਕਿਹਨਾਂ ਨੇ ਸੁਣਨੀ ਆ? ਉਹਨਾਂ ਜਿਹੜੇ ਲੋਕਾਂ ਦੇ ਹਾਵੇ ਨੇ, ਹੋਕੇ ਨੇ।